ਹਾਂਜੀ, ਤੁਹਾਨੂੰ ਕੀ ਲੱਗਦਾ ਜੀ, ਇਸ ਵਾਰੀ ਫਰੀਦਕੋਟ ਤੋਂ ਕੌਣ ਜਿੱਤੂਗਾ ਜੀ ਸੀ ਲੋਕ ਸਭਾ ਤੋਂ ਜੀ?
ਹੰਸ ਰਾਜ ਹੰਸ ਜੀ, ਕਿਉਂਕਿ ਉਹ ਗਰੀਬ ਪਰਿਵਾਰ ਚੋਂ ਉੱਠੇ ਆ ਤੇ ਸਭ ਦੀ ਹੈਲਪ ਵੀ ਕਰਦੇ ਆ। ਜੋ ਵੀ ਉਹਨਾਂ ਨੂੰ ਗੱਲ ਕਹੀ ਜਾਂਦੀ ਆ, ਉਹਨੂੰ ਪੂਰੀ ਮੰਨਦੇ ਆ। ਹਾਂਜੀ, ਵੀ ਸਾਰਿਆਂ ਲਈ ਬਹੁਤ ਕਰ ਰਹੇ ਆ ਉਹ। ਫਰੀਦਕੋਟ 'ਚੋਂ ਹੀ ਜਿੱਤਣਗੇ। ਵੈਸੇ ਮੋਦੀ ਆ, ਉਹ ਵੀ ਬਹੁਤ ਕੁਝ ਕਰ ਰਹੇ ਆ ਪੰਜਾਬ ਬਾਰੇ ਵੀ, ਹਰ ਇੱਕ ਦੀ ਗੱਲ ਸੁਣੀ ਜਾਂਦੀ ਆ, ਬਹੁਤ ਕੁਝ ਕੀਤਾ ਉਹਨਾਂ ਨੇ। ਹਾਂਜੀ, ਇਸ ਵਾਰ ਮੋਦੀ ਹੀ ਜਿੱਤਣਗੇ, ਹੰਸ ਰਾਜ ਹੰਸ ਹੀ ਜਿੱਤਣਗੇ। ਜਿਵੇਂ ਕਿ ਹੰਸ ਰਾਜ ਹੰਸ ਹੈ, ਉਹ ਕਿਸਾਨ ਪਰਿਵਾਰ ਚੋਂ ਉੱਠੇ ਆ, ਕਿਸਾਨਾਂ ਚੋਂ ਵੀ, ਬੜੀ ਵਧੀਆ ਗੱਲ ਵੀ ਸੁਣਦੇ ਆ। ਇਸ ਵਾਰ ਅਸੀਂ ਬੀਜੇਪੀ ਨੂੰ ਹੀ ਵੋਟ ਪਾਵਾਂਗੇ ਤੇ ਬੀਜੇਪੀ ਨੂੰ ਹੀ ਜਿਤਾਵਾਂਗੇ। ਹਾਂਜੀ।
ਹਾਂਜੀ, ਇਸ ਵਾਰੀ ਹਲਕਾ ਫਰੀਦਕੋਟ ਤੋਂ ਕਿਹਨੂੰ ਵੋਟ ਦੇ ਰਹੇ ਹੋ ਜੀ?
ਸਾਡੇ ਹਲਕੇ ਦੇ ਵਿੱਚ ਹੰਸਰਾਜ ਹੰਸ ਜੀ ਭਾਰਤੀ ਜਨਤਾ ਪਾਰਟੀ ਵੱਲੋਂ ਉਮੀਦਵਾਰ ਨੇ। ਅਸੀਂ ਅੱਜ ਇਸ ਵਾਰ ਉਹਨਾਂ ਨੂੰ ਵੋਟ ਨੇ ਜੋ ਨਰਿੰਦਰ ਮੋਦੀ ਜੀ ਦੇ ਹੁਣ ਤੱਕ ਦੇ ਅਸੀਂ ਕੰਮ ਦੇਖੇ ਨੇ, ਜੋ ਉਹਨਾਂ ਨੇ ਲੋਕਾਂ ਗਰੀਬਾਂ ਵਾਸਤੇ, ਮਜ਼ਲੂਮਾਂ ਵਾਸਤੇ ਕੰਮ ਕੀਤਾ ਹੈ ਔਰ ਹਰ ਇੱਕ ਮਹਿਲਾ ਵਾਸਤੇ ਕੰਮ ਕੀਤਾ, ਉਹਨੂੰ ਦੇਖਦੇ ਹੋਏ ਅਸੀਂ ਚਾਹੁੰਦੇ ਹਾਂ ਵੀ ਨਰਿੰਦਰ ਮੋਦੀ ਦੁਬਾਰਾ ਦੇਸ਼ ਦੇ ਪ੍ਰਧਾਨ ਮੰਤਰੀ ਬਣਨ।
ਪਾਉਂਗੇ ਜੀ?
ਜੋ ਸਾਡੇ ਆਏ ਇੱਥੋਂ ਦੇ ਕੈਂਡੀਡੇਟ ਨੇ ਹੰਸਰਾਜ ਹੰਸ ਜੀ, ਉਹ ਖੁਦ ਇੱਕ ਮਜ਼ਦੂਰ ਤੇ ਕਿਸਾਨ ਪਰਿਵਾਰ ਦੇ ਵਿੱਚ ਉੱਠੇ ਨੇ, ਜਿਨ੍ਹਾਂ ਨੇ ਬਹੁਤ ਹੀ ਆਪਣੀ ਗਰੀਬੀ ਦੇਖੀ ਆ, ਉੱਥੋਂ ਨਿਕਲੇ ਨੇ। ਇਸ ਕਰਕੇ ਵੀ ਅਸੀਂ ਉਹਨਾਂ ਨੂੰ ਪਸੰਦ ਕਰਦੇ ਹਾਂ ਜੀ। ਇੱਕ ਬੇਸ਼ ਆਦਮੀ ਨੇ, ਇਸ ਕਰਕੇ ਉਹਨਾਂ ਨੂੰ ਅਸੀਂ ਪਸੰਦ ਕਰਦੇ ਹਾਂ।